ਨਾਰੇ ਬਾਰਡਰ ਤੇ ਆਏ ਦਿਨ ਢੱਲੇਵਾਲ ਨੂੰ ਮਿਲਣ ਜਾ ਰਹੇ ਲੀਡਰ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਤੰਜ ਕੱਸਿਆ ਬਿੱਟੂ ਨੇ ਕਿਹਾ ਕਿ ਲੀਡਰ ਜਗਜੀਤ ਸਿੰਘ ਢੱਲੇਵਾਲ ਨੂੰ ਮਿਲਣ ਨਹੀਂ ਜਾਂਦੇ ਬਲਕਿ ਪਖੰਡ ਕਰਦੇ ਨੇ ਉਹਨੇ ਕਿਹਾ ਕਿ ਢੱਲੇਵਾਲ ਆਪਣੀ ਜਾਨ ਨਾਲ ਖੇਡ ਰਹੇ ਨੇ ਤੇ ਉਹ ਰੋਜ਼ਾਨਾ ਫੋਟੋਆਂ ਕਿਚਪੋਂ ਚਲੇ ਜਾਂਦੇ ਨੇ ਨਾਲ ਹੀ ਰਵਨੀਤ ਬਿੱਟੂ ਨੇ ਲੀਡਰ ਨੂੰ ਚੈਲੰਜ ਕੀਤਾ ਕਿ ਜੇਕਰ ਉਹਨਾਂ 'ਚ ਥੋੜੀ ਜਿਹੀ ਵੀ ਗੈਰਤ ਹੈ ਤਾਂ ਖੁਦ ਠੰਡੀਆਂ ਸੜਕਾਂ ਤੇ ਬੈਠ ਕੇ ਭੁੱਖ ਹੜਤਾਲ ਕਰਨ ਨਾ ਕਿ ਫੋਟੋਆਂ ਕਿਚਵਾ ਕੇ ਸਿਆਸੀ ਰੋਟੀਆਂ ਸੇਕਣ ਸਾਨੂੰ ਖੁਦ ਦੇ ਫਕਰ ਹੈ ਕਿ ਅਸੀਂ ਪਹਿਲੇ ਧਰਨੇ 'ਚ ਸਵਾ ਸਾਲ ਕਿਸ ਅੱਗੇ ਵੀ ਕਿਸਾਨਾਂ ਦੇ ਹੱਕ ਚ ਖੜੇ ਰਹਾਂਗੇ ਹੋਰ ਕੀ ਕੁਝ ਗਹਿਰ ਅਮਨਿਤ ਪਟੂ ਨੇ ਤੁਸੀਂ ਵੀ ਸੁਣੋ ਮੈਂ ਅੱਜ ਆਪਣੇ ਜਿਹੜੇ ਇਲੈਕਸ਼ਨ ਰਿਜ਼ਲਟ ਆਏ ਆ ਜਿਹੜੇ ਮੈਂ ਜੀ ਮੈਂ ਗੱਲ ਕਰਾਂ ਲੁਧਿਆਣਾ ਸ਼੍ਰੀ ਅੰਮ੍ਰਿਤਸਰ ਸਾਹਿਬ ਜਲੰਧਰ ਹਟਿਆ ਮੈਨੂੰ ਹੈਰਾਨੀ ਹੋਈ ਆ ਕਿ ਪਹਿਲੀ ਵਾਰ ਤਾਂ ਹੀ ਆਮ ਆਦਮੀ ਪਾਰਟੀ ਜੜੀ ਉਹ ਪੱਜਰੀ ਇਲੈਕਸ਼ਨ ਤੋਂ ਇਹ ਪਤਾ ਲੱਗਿਆ ਮੈਂ ਇੱਕ ਫਟਿਆਲੇ ਜਿੱਥੇ ਕੀ ਹਜੇ ਬਹੁਤ ਇਲੈਕਸ਼ਨ ਹੋਣੀ ਵੀ ਹੈ ਤੱਕਾਂ ਹੋਈ ਹੈ ਉੱਥੇ ਬਹੁਤ ਬਾਕੀ ਕਿਸੇ ਵੀ ਸ਼ਹਿਰ ਤੁਸੀਂ ਅੰਦਾਜ਼ਾ ਲਾਓ ਆਮ ਆਦਮੀ ਪਾਰਟੀ ਕਿਤੇ ਵੀ ਕਲੀਅਰ ਕਿਤੇ ਵੀ ਕਲੀਅਰ ਮੈਂਡੇਟ ਆਮ ਆਦਮੀ ਪਾਰਟੀ ਨੂੰ ਨਾ ਲੁਧਿਆਣੇ 'ਚ ਨਾ ਜਲੰਧਰ 'ਚ ਨਾ ਸ਼੍ਰੀ ਅਮਰਸਰ ਸਾਹਿਬ 'ਚ ਉਹ ਮੈਂਡੇਟ ਨਹੀਂ ਮਿਲਿਆ ਲੋਕਾਂ ਨੇ ਨਕਾਰ ਤੇ ਰਿਜੈਕਟ ਕਰਦੇ ਹੁਣ ਤੋੜ-ਫੋੜ ਨਾਲ ਕੀ ਕਰਦੇ ਆ ਉਹ ਲੱਗਦਾ ਕਿਤੇ ਐਮਐਲਏ ਦੀਆਂ ਮੋਟਾ ਹੈਗੀਆਂ ਐ ਕਿਤੇ ਉਜਾਦਾ ਨੂੰ ਦੇਣਗੇ ਕਿਤੇ ਹੋਰ ਕੁਛ ਕਰਨਗੇ ਉਹ ਅਲੱਗ ਗੱਲ ਪਰ ਇੱਕ ਇਹ ਸਾਲ ਜਿਹੜਾ ਰਿਹਾ ਏ ਤੇ ਧਨਪਤਨੀਆਂ ਲਈ ਬੜਾ ਮਾੜਾ ਰਿਹਾ ਏ ਇਹ ਸ਼ੁਰੂਆਤ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਤੋਂ ਕੋਈ ਗਿੱਦੜਵਾਹੇ ਉਦੋਂ ਬਾਅਦ ਉਹ ਨਿਰੰਤਰ ਧਨਪਤਨੀਆਂ ਦਾ ਥਾਣਾ ਜਾਰੀ ਰਿਹਾ ਮੈਂ ਹੈਰਾਨ ਹੋ ਗਿਆ ਦੇਖੋ ਗੋਗੀ ਜੀ ਜਿਨ੍ਹਾਂ ਦੇ ਆ ਮਾਵਾਵਾਰਡ ਅਵਾਰਡ ਹੋਣ ਲਿਖਦੇ ਸੀ ਅੱਜ ਉੱਥੇ ਵੀ ਉਹਨਾਂ ਦੀ ਹਾਰ ਹੋਈ ਦੂਜੇ ਪਾਸੇ ਪੱਪੀ ਪ੍ਰੈਸ਼ਰ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਕੀਤੀ ਤੇ ਉਹਨਾਂ ਦੇ ਵੀ ਆਪਣੇ ਧਰਮ ਬਤਰੀ ਰਿਸੀਡ ਲਵਾ ਲਈ ਉਹ ਨਹੀਂ ਬਚਾ ਸਕਦੇ ਇਹ ਮੈਂ ਲੁਧਿਆਣੇ ਚ ਮੈਂ ਇਹ ਨਹੀਂ ਕਹਿੰਦਾ ਪਰ ਜਿੰਨੇ ਵੀ ਮੇਰੇ ਖਿਲਾਫ ਇਹ ਦੋ ਐਮਐਲਏ ਹੀ ਜ਼ਿਆਦਾ ਹਮੇਸ਼ਾ ਗੱਲਾਂ ਕਰਦੇ ਸੀ ਚਾਹੇ ਉਹ ਪੱਪੀ ਪ੍ਰਾਸ਼ਰ ਜੀ ਨੇ ਚਾਹੇ ਗੋਬੀ ਜੀ ਦੋਨਾਂ ਦੀਆਂ ਧਰਮ ਪਤਨੀਆਂ ਹਾਲ ਨੇ ਇਸੇ ਤਰੀਕੇ ਨਾਲ ਬਲਿੰਗ ਸਾਹਿਬ ਲੁਧਿਆਣੇ ਆਏ ਸੀ ਉਹਨਾਂ ਦੀ ਧਰਮ ਪਤਨੀ ਹਾਲ ਚਾਹੇ ਤਰਵੰਤ ਸਿੱਧੂ ਨੇ ਕਦੇ ਮੇਰੇ ਉਲਟ ਉਹਨਾਂ ਨੇ ਗੱਲ ਨੂੰ ਕੀਤੀ ਉਹਨਾਂ ਦੇ ਪੁੱਤਰ ਜਿੱਤੇ ਆ ਦੂਜੇ ਪਾਸੇ ਬੱਗਾ ਜੀ ਨੇ ਉਹਨਾਂ ਦਾ ਬੇਟਾ ਵੀ ਜਿੱਤਿਆ ਮੈਂ ਮੁਬਾਰਕਬਾਦ ਦਿੱਤਾ ਉਹਨਾਂ ਨੇ ਕਦੇ ਫालतू ਗੱਲ ਨਹੀਂ ਕੀਤੀ ਇਸ ਕਰਕੇ ਇਹ ਵੀ ਪਤਾ ਲੱਗਿਆ ਵੀ ਜਿਹੜਾ ਕੋਈ ਜ਼ਿਆਦਾ ਇਧਰ ਉਧਰ ਨਹੀਂ ਕਰਦਾ ਕਰਦੇ ਰਹੇ ਉਹਨਾਂ ਦੀਆਂ ਧਨਵਪਤੀਆਂ ਦੀਆਂ ਸੀਟਾਂ ਵੀ ਬਚਦੀਆਂ ਨੇ ਉਸ ਤੋਂ ਬਾਅਦ ਜੇ ਮੈਂ ਆਵਾਂ ਲੁਧਿਆਣੇ ਦੀ ਬੀਜੇਪੀ ਪਾਰਟੀ ਪਹਿਲੀ ਵਾਰ ਇਲੈਕਸ਼ਨਾਂ ਲੜੀਆਂ ਤੇ ਪਹਿਲੀ ਵਾਰ ਬਹੁਤ ਵਧੀਆ ਪਰਫਾਰਮੈਂਸ ਤਕਰੀਬਨ 20 ਯੂਕੇਮ ਜਿਹੜੀਆਂ ਉਹਨਾਂ ਨੇ ਜਿੱਤੀਆਂ ਜਦੋਂ ਅਸੀਂ ਕਾਦੀ ਦਲ ਤੇ ਭਾਜਪਾ ਇਕੱਠੇ ਹੀ ਲੜਦੇ ਸੀ ਤਾਂ ਤੁਸੀਂ 10 ਸੇਟਾਂ ਦੇ ਇਸ ਵਾਰ ਅਸੀਂ ਇਕੱਲੇ ਲੜੇ ਆ ਨਵਾਂ ਸ਼ੁਰੂਆਤ ਸੀ ਕੰਮੇ ਕੈਂਡੀਡੇਟ ਸੀ ਤੇ ਅਸੀਂ 20 ਸੀਟਾਂ ਜਿਹੜੀਆਂ ਹਾਸਲ ਕੀਤੀਆਂ ਲੁਧਿਆਣੇ ਦੇ ਅੱਜੇ ਪਾਸੇ ਕਾਂਗਰਸ ਪਾਰਟੀ ਦਾ ਮੈਂ ਦੇਖ ਰਿਹਾ ਸੀ ਹੁਣੇ ਜਦੋਂ ਮੈਂ ਕਾਂਗਰਸ ਪਾਰਟੀ ਸੀ 63 63 ਸੀਟਾਂ ਜਿੱਤੀਆਂ ਸੀ ਕਾਂਗਰਸ ਪਾਰਟੀ ਨੇ ਇਸ ਵੀ ਵਾਰ ਜਦੋਂ ਬਲਕਨ ਸਿੰਘ ਸਿੱਧੂ ਸਾਹਿਬ ਮੇਅਰ ਸੀ ਅੱਜ ਉਹਨਾਂ ਦਾ ਅੰਕੜਾ ਡਬਲ ਤੋਂ ਵੀ ਥੱਲੇ ਗਏ ਨੇ ਉਹ ਅਜੋ 30 ਤੇ ਆ ਗਏ 30 ਸੀਟਾਂ ਬਚਾ ਸਕੇ 63 ਚੋਂ 30 ਤੇ ਅੰਦਾਜ਼ਾ ਲਾਓ ਤੁਸੀਂ ਕਿੱਥੇ ਵੱਡੀ ਘਰਾਵਟ ਆ ਜਿਹੜੀ ਉਹ ਲੁਧਿਆਣੇ ਕਾਂਗਰਸ ਦੀ ਜਿਹੜੀ ਹੋਈ ਹੈ ਤੇ ਇਸ ਤਰੀਕੇ ਨਾਲ ਜੇ ਮੈਂ ਗੱਲ ਕਰਾਂ ਸਾਡੀ 16 ਮਾਡ ਨੇ ਅਸੀਂ ਜਿੱਥੇ ਵੀ ਪਹਿਲੇ ਨੰਬਰ ਤੇ 16 ਵੋਟਾਂ ਜਿੱਤੇ ਅਸੀਂ ਦੂਜੇ ਨੰਬਰ ਤੇ ਬੀਜੇਪੀ ਰਹੀ ਤੇ ਅਸੀਂ ਕਈ ਕਮੀਆਂ ਅਸੀਂ ਮੰਨਦੇ ਆ ਸਾਡੇ ਕੋਲ ਇੱਕ ਤਾਂ ਟਾਈਮ ਜਿਹੜਾ ਇਹ ਉਹ ਇਲੈਕਸ਼ਨ ਸਰਕਾਰ ਇਸ ਤਰੀਕੇ ਨਾਲ ਮਦਦ ਦੇ ਰਹੀ ਕੰਢੀ ਰਹੀ ਜਿਸ ਇਹ ਲੱਗਿਆ ਵੀ ਸ਼ਾਇਦ ਇਲੈਕਸ਼ਨ ਨਹੀਂ ਹੋਣੀ ਉਹਦੇ ਕਰਕੇ ਥੋੜਾ ਜਿਆਦਾ ਅਸਰ ਵੀ ਪਿਆ ਸਾਡੇ ਕੋਲ ਇੱਕ ਕੰਪੇਨ ਕਰਨ ਦਾ ਡਾਅ ਨਹੀਂ ਕੋਈ ਬਹਾਨੇ ਨਹੀਂ ਕਿ ਮੈਂ ਸਚਾਈ ਦੱਸਦਾ ਵੀ ਜੇ ਜਦੋਂ ਪਾਰਲੀਮੈਂਟ ਦੇ ਵਿੱਚ ਇਲੈਕਸ਼ਨ ਅਸੀਂ ਉਰੇਓ ਲੁਧਿਆਣੇ ਆ ਮੈਂ ਹਾਰਿਆ ਉਦੋਂ ਬਾਅਦ ਵੀ ਜ਼ਰੂਰ ਬੀਜਪੀ ਦੇ ਵਰਕ ਜਿਹੜਾ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗਿਆ ਜਿਹਦਾ ਅਸਰ ਦੇਖਣ ਨੂੰ ਮਿਲਿਆ ਪਰ ਹੁਣ ਹਰ ਸੀਟ ਤੇ 95 ਦੇ 5 ਵੋਟ ਜਿੱਥੇ ਸਾਡੇ ਨਮੈਂਦੇ ਆ ਗਏ ਬੀਜਪੀ ਦੇ ਚਾਹੇ ਜਿੱਤੇ ਹੋਣ ਚਾਹੇ ਉਹ ਹਾਰੇ ਪਰ ਬੀਜਪੀ ਦੇ ਕੋਲ ਪਹਿਲੀ ਵਾਰ ਸਾਰੇ ਪੰਜਾਬ ਦੇ ਸ਼ਹਿਰਾਂ ਚ ਚਾਹੇ ਉਠੀ ਅਮਰਸਰ ਹੋਵੇ ਚਾਹੇ ਜਲੰਧਰ ਹੋਵੇ ਚਾਹੇ ਪਟਿਆਲਾ ਹੋਵੇ ਚਾਹੇ ਫਗਵਾੜਾ ਹੋਵੇ ਚਾਹੇ ਲੁਧਿਆਣਾ ਹੋਵੇ ਚਾਹੇ ਹੋਰ ਜਾਂ ਮਿਊਨਿਸਪਲ ਕਮੇਟੀਆਂ ਐ ਜਿਹੜੀਆਂ ਛੋਟੀਆਂ ਉੱਥੇ ਹੁਣ ਹਰ ਕਾਉਂਡ ਦੇ ਬੀਜੇਪੀ ਕੋਲ ਆਪਣਾ ਨਮਾਇੰਦਾ ਆ ਗਿਆ ਹੁਣ ਪਤਾ ਲੱਗੂਗਾ ਜਦੋਂ ਅਸੀਂ ਆਪਣੇ ਚਿਹਰੇ ਦੇ ਦਿੱਤੇ ਠੀਕ ਹਨ ਪਰ ਟਾਈਮ ਬਹੁਤ ਥੋੜਾ ਸੀ 5-10 ਦਿਨ ਦਾ ਟਾਈਮ ਵੀ ਬਚਿਆ ਨਹੀਂ ਸੀ ਕਈਆਂ ਦੇ ਪੀਪਰ ਰੱਦ ਕਰਨ ਦੀ ਉੱਧਰ ਜ਼ੋਰ ਲੱਗ ਗਿਆ ਕਈਆਂ ਦੀਆਂ ਵੋਟਾਂ ਗਿਆ ਉਹ ਕਰੀਆਂ ਉਹ ਤੇ ਜ਼ੋਰ ਲੱਗਿਆ ਰਿਹਾ ਕਈਆਂ ਨੂੰ ਚੱਕ ਚ ਕਈ ਕੈਂਡੀਡੇਟ ਸਾਡੇ ਬਹੁਤ ਨੇ ਜਿਹੜੇ ਚਾਰ-ਚਾਰ ਦਿਨ ਤੱਕ ਨੇ ਘਰੋਂ ਭਜਾਈ ਰੱਖੇ ਜਿਹੜੇ ਮੇਨ ਵਰਕਰ ਸੀ ਉਹਨਾਂ ਨੂੰ ਡਰਾ ਕੇ ਟੈਲੀਫੋਨ ਐਸ ਐਚਓ ਰੋਜ਼ ਕਰਦੇ ਸੀ ਕਿ ਵੀ ਤੁਸੀਂ ਜੇ ਕੈਂਪੇਨ ਕਰੋਗੇ ਤਾਂ ਅਸੀਂ ਤੁਹਾਡੇ ਤੇ ਆ ਪਰਚਾ ਪਾਵਾਂਗੇ ਬਹੁਤ ਕੁਝ ਹੋ ਜਾ। ਚਲੋ ਉਹ ਗੱਲਾਂ ਬਾਅਦ ਚ ਕਰਾਂਗੇ ਪਰ ਹਰ ਸੀਟ ਤੇ ਹੁਣ ਸਾਡੇ ਕੋਲ ਸਾਡੀ ਵਿਚਾਰਤਾ ਤੇ ਸਾਡੇ ਕੰਮ ਕਰ ਰੱਖਣ ਵਾਲਾ ਬੰਦਾ ਆ ਗਿਆ ਹੁਣ ਅਸੀਂ ਦੱਸ ਸਕਦੇ ਆਂ ਵੀ ਸੈਂਟਰ ਸਰਕਾਰ ਆਮ ਲੋਕਾਂ ਲਈ ਕੀ ਕੀ ਗੱਲ ਅਸੀਂ ਤਾਂ ਕਰਦੇ ਹੀ ਸੀ ਪਹਿਲਾਂ ਪਰ ਹੁਣ ਹਰ ਵਾਰਡ ਲੈਵਲ ਤੇ ਸਾਡਾ ਨਮਾਇੰਦਾ ਏ ਜਿਹੜਾ ਹੁਣ 95 ਬੰਦੇ ਲੁਧਿਆਣੇ ਚ ਨਾਲ ਇੱਕ ਟੀਨ ਤਿਆਰ ਹੋ ਗਈ ਠੀਕ ਆ ਸਾਡੇ ਮੰਡਲ ਪ੍ਰਧਾਨ ਵਾਰਡ ਪ੍ਰਧਾਨ ਕਮੇਟੀਆਂ ਡਿਸਟ੍ਰਿਕਟ ਬਾਡੀਆਂ ਸਾਰੀਆਂ ਹੈਗੀਆਂ ਪਰ ਜਿਹੜਾ ਇਹਨਾਂ ਦਾ ਰੋਲ ਰਹੇਗਾ ਮੈਂ ਇੱਕ ਬੇਨਤੀ ਕਰਦਾ ਸਾਰੇ 95 ਬਾਡਾਂ ਦੇ ਲੁਧਿਆਣਾ ਵੀ ਜਲੰਧਰ ਵੀ ਸ਼੍ਰੀ ਅਮਰਸਰ ਸਾਹਿਬ ਪਟਿਆਲਾ ਜਿੱਥੇ ਹੋਰ ਵੀ ਇਲੈਕਸ਼ਨ ਹੋਈ ਹੈ ਹੁਣ ਤੁਹਾਡਾ ਰੋਲ اپੋਜੀਸ਼ਨ ਦਾ ਹੈ ਹੁਣ ਬੜੇ ਤਕੜੇ ਹੋ ਕੇ ਤੁਸੀਂ ਜਿੱਤੇ ਹੋਏ ਚਾਹੇ ਹਾਰੇ ਹੋ ਤੁਸੀਂ ਹਰ ਚੀਜ਼ ਮੁੱਦਾ ਜਿਹੜਾ ਸਰਕਾਰ ਦੇ ਉਲਟ ਕੰਨ ਤੋਂ ਹੀ ਆਪਣੀ ਜੁਬੇ ਕਿਉਂਕਿ ਤੁਹਾਡੀ ਸ਼ੁਰੂਆਤ ਹੋ ਗਈ ਟੀਮਾਂ ਤੁਹਾਡੇ ਕੋਲ ਆ ਗਈਆਂ ਤੁਹਾਨੂੰ ਪਤਾ ਤੁਹਾਡੇ ਨੇ ਕਿਹਨੇ ਕਿਹਨੇ ਕੰਮ ਕੀਤਾ ਕੰਨ ਤੋਂ ਹੀ ਆਪਣਾ ਜਿਹੜਾ ਹੈ ਉਹ ਆਪਣੇ ਆਪਣੇ ਵਾਰਡ ਚ ਲੱਜੋ ਜੋ ਸਰਕਾਰ ਸਰਕਾਰ ਤਾਂ ਉਹੀ ਆ ਨਾ ਸਰਕਾਰ ਤਾਂ 3 ਸਾਲ ਤੋਂ ਵੀ ਚੱਲ ਰਹੀ ਹੈ ਉਹੀ ਆ ਹਰ ਚੀਜ਼ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਉਹਦੇ ਉੱਤੇ ਮੀਡੀਆ ਚ ਆਓ ਆਪਣੇ ਫੇਸਬੁੱਕਾਂ ਤੇ ਆਓ ਲਾਈਵ ਕਰੋ ਜਿੱਥੇ ਗੰਦ ਦੇ ਢੇਰ ਲੱਗਦੇ ਆ ਉਹ ਦਿਖਾਓ ਜੋ ਜੋ ਇਹਨਾਂ ਨੇ ਵਾਅਦੇ ਕੀਤੇ ਆ ਇਸ ਇਲੈਕਸ਼ਨ ਚ ਆਪਣੇ ਆਪਣੇ ਕੌਂਸਲ ਦੀ ਕਿਉਂਕਿ ਇਹ ਕਹਿੰਦੇ ਸੀ ਸਾਡੀ ਸਰਕਾਰ ਅਸੀਂ ਆਹ ਕਰਾਂਗੇ ਅਸੀਂ ਆਹ ਕਰਾਂਗੇ ਅਸੀਂ ਆਹ ਕਰਾਂਗੇ ਹੁਣ ਉਸ ਸਾਰੀਆਂ ਚੀਜ਼ਾਂ ਰੋਜ਼ ਲੋਕਾਂ ਨੂੰ ਹੀ ਜਾਗਰੂਕ ਕਰੋ ਜਿਹੜੀ ਜਿਹੜੀ ਚੀਜ਼ ਲੈ ਨੇ ਕਹੀ ਸੀ ਨਹੀਂ ਹੋ ਰਹੀ ਇਸ ਕਰਕੇ ਦਿਨ ਟੱਪ ਦੇ ਟਾਈਮ ਨਹੀਂ ਲੰਘਦਾ ਅੱਗੇ ਵਿਧਾਨ ਸਭਾ ਇਲੈਕਸ਼ਨ ਆ ਹੀ ਖੜੀ ਆ 27 ਉਦੋਂ ਬਾਅਦ ਫਿਰ ਇਲੈਕਸ਼ਨ ਅੱਗੇ ਆਣਣੀਆਂ ਥੋਡੀਆਂ ਨੇ ਇਸ ਕਰਕੇ ਹੁਣ ਮੌਕਾ ਹੈ ਤੁਹਾਡੇ ਕੋਲ ਬਿਲਕੁਲ ਤਕੜੇ ਹੋ ਕੇ ਇੱਕ ਇੱਕ ਚੀਜ਼ ਤੇ ਲੋਕਾਂ ਦੀ ਗੱਲ ਤੇ ਪਹਿਰਾ ਦਿਓ ਜੋ ਕੋਈ ਧੱਕਾ ਹੁੰਦਾ ਆਵਾਜ਼ ਉਠਾਓ ਸੈਂਟਰ ਦੀਆਂ ਸਕੀਮਾਂ ਹੈ ਉਹਦਾ ਲਾਭ ਲੋਕਾਂ ਤੱਕ ਪਹੁੰਚਾਓ ਜਿਹੜੀ ਸਟੇਟ ਗਵਰਨਮੈਂਟ ਨਹੀਂ ਕਰਦੀ ਉਹਦੇ ਖਿਲਾਫ ਜਿਹੜਾ ਹੈ ਉਹ ਡਟ ਕੇ ਜਿਹੜਾ ਇਹ ਪੈਰਾ 2 ਇਹ ਬਹੁਤ ਵਧੀਆ ਤੁਹਾਡੇ ਕੋਲ ਜਿਹੜਾ ਮੌਕਾ ਮਿਲਿਆ ਹੈ ਤੇ ਮੈਂ ਖਾਸ ਤੌਰ ਤੇ ਇਕਨਰ ਬੀ ਐਮਐਲਆ ਦੇ ਕੋਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਐਮਐਲਆ ਨੂੰ ਵੀ ਕੋਈ ਨੀੜੇ ਨਹੀਂ ਲੱਤਣ ਦਿੰਦਾ ਚਲੋ ਹੁਣ ਕਾਉਂਸਲਰ ਅੰਦਪ ਚਾਚੀ ਜਿੱਤੇ ਨੇ ਨਾ ਤਾਂ ਮੈਂਡੇਟ ਪੂਰਾ ਮਿਲਿਆ ਹੀ ਨਹੀਂ ਅਸਲੀ ਮੈਂਡੇਟ ਤਾਂ ਤਦ ਹੁੰਦਾ ਨਾ ਜੇ ਪੂਰਾ ਮੈਂਡੇਟ ਜਿਵੇਂ ਪੁਰੇ ਘਟਕੋ ਘਟ ਪੁਰੇ 48 ਸੀਟਾਂ ਜਿਹੜੀਆਂ ਆਏ ਉਹ ਲੁਧਿਆਣੇ ਚਾਹੀਦੀਆਂ ਸੀ ਐਂ ਜਲੰਧਰ ਚਾਹੀਦੀਆਂ ਸੀ ਐਂ ਅਮਰਸਰ ਚਾਹੀਦੀਆਂ ਸੀ ਕਿਸੇ ਜਗ੍ਹਾ ਹੁਣ ਨਹੀਂ ਮਿਲਿਆ ਹੁਣ ਇਸ ਕਰਕੇ ਹੋਰ ਜ਼ਿਆਦਾ ਰੋਲ ਆਪਣਾ ਮਜਬੂਤੀ ਨਾਲ ਠਾਉਣਾ ਹੈ ਦੂਜੀ ਗੱਲ ਐਮਐਲਏ ਨੂੰ ਨੇੜੇ ਲੱਗਣ ਨਹੀਂ ਦਿੱਤਾ ਸੀਐਮ ਨੇ ਹੁਣ ਕੌਂਸਲਰਾਂ ਦੀ ਬਾਤ ਆ ਜਿਹੜੀ ਉਹ ਵੀ ਅੱਜ ਕਿਸੇ ਨੇ ਸੁਣਨੀ ਨਹੀਂ ਕਿਉਂਕਿ ਇਹਨਾਂ ਦਾ ਐਮਐਲਏ ਨੂੰ ਤਾਂ ਸਿਰਫ ਆਪਣੇ ਬੱਚਿਆਂ ਤੱਕ ਆਪਣੀਆਂ ਘਰਗਣੀਆਂ ਤੱਕ ਸੀਮਿਤ ਸੀ ਜਦੋਂ ਉਹ ਹਾਰ ਗਏ ਕਿ ਤੁਹਾਨੂੰ ਇਹਨਾਂ ਨੇ ਕਿਹਦਾ ਨਹੀਂ ਪੁੱਛਣਾ ਇਹ ਤਾਂ ਮੀਆਂ ਉਹਨਾਂ ਨੂੰ ਬਣਾਉਣਾ ਚਾਹੁੰਦੇ ਸੀ ਇਹਨਾਂ ਦਾ ਹੁਣ ਕਿਸੇ ਨੂੰ ਕੋਈ ਇੰਟਰਸਟ ਨਹੀਂ ਹੈ ਇਦੋਂ ਬਾਅਦ ਤੁਸੀਂ ਆਪਣੇ ਆਪ ਨੂੰ ਜਿਹੜੇ ਆਮ ਆਦਮੀ ਆਣੇ ਆ ਜਿਨ੍ਹਾਂ ਨੇ ਵੋਟ ਪਾਈ ਹੈ ਉਹ ਸਮਝੋ ਵੀ ਵੋਟ ਉਹ ਤੁਹਾਡੀ ਵਿਅਰਥ ਗਈ ਕਿਉਂਕਿ ਇਹਨਾਂ ਦਾ ਘਰਗਣੀਆਂ ਮੇਰ ਨਹੀਂ ਬਣੀਆਂ ਤੇ ਇਸ ਕਰਕੇ ਇਹਨਾਂ ਨੇ ਕੋਈ ਕੰਮ ਕਰਨਾ ਹੈ ਤੇ اپੋਜੀਸ਼ਨ ਤੱਕਲੇ ਹੋ ਕੇ ਆਪਣੀ ਜੁਮੇਦਾਰੀ ਜਿਹੜੀ ਉਹ ਨਵਾਉ। ਤੇ ਮੈਂ ਇੱਕ ਗੱਲ ਹੋਰ ਜ਼ਰੂਰ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਕਰਨੀ ਚਾਹਣਾ ਹੈ। ਸੈਂਟਰ ਸਰਕਾਰ ਨੂੰ ਹਰ ਚੀਜ਼ ਜਿਹੜੀ ਆ ਉਹ ਕਹੀ ਜਾਂਦੀ ਹੈ। ਕਿਸਾਨ ਮੁੱਦਿਆਂ ਤੋਂ ਹਜੇ ਕੀ ਐਗਰੀਕਲਚਰ ਜਿਹੜਾ ਹੈ ਉਹ ਸਟੇਟ ਦਾ ਮੁੱਦਾ ਹੈ ਸਟੇਟ ਦੀ। ਉਹ ਰਿਵਿਊ ਚ ਆਉਂਦਾ ਹੈ। ਅੱਜ ਹਰਿਆਣਾ ਨੇ ਮੈਂ ਮੁਬਾਰਕ ਬਾਤ ਦਿੰਦਾ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ ਨੂੰ ਜੀन्होंने ਅੱਜ ਜੋ ਕਿਹਾ ਸੀ ਜੋ ਕਿਹਾ ਸੀ ਇਲੈਕਸ਼ਨਸ ਉਹ ਕਿਸਾਨਾਂ ਲਈ ਅੱਜ ਕਰਕੇ ਦਿਖਾਇਆ ਸ਼ਾਬਾਸ਼ ਇਹ ਸੀ ਜੀਮ ਸਾਹਿਬ ਨੂੰ ਜਾਂਦੀ ਆ ਵੀ ਅੱਜ ਉਹਨਾਂ ਨੇ ਤਕਰੀਬਨ ਜਿਹੜੀਆਂ ਸੈਂਟਰਲ ਤੋਂ ਐਮਐਸਪੀ ਉਹ ਤਾਂ ਹੈ ਹੀ ਹੈ ਪਰ ਅੱਜ ਜਿਨ੍ਹਾਂ ਨੇ ਹੋਰ 13 ਫਸਲਾਂ ਜਿਹੜਾ ਇਹ ਉਹ ਐਮਐਸਪੀ ਦੇਤੀ ਜੋ ਵਾਦਾ ਕੀਤਾ ਸੀ ਅੱਜ 23 ਫਸਲਾਂ ਤੇ ਐਮਐਸਪੀ ਦੇਣ ਵਾਲੇ ਜਿਹੜੇ ਵਾਦਾ ਕੀਤਾ ਸੀ ਆਮ ਆਦਮੀ ਪਾਰਟੀ ਸਰਕਾਰ ਨੇ ਅੱਜ ਪਤਾ ਲੱਗੂਗਾ ਹੁਣ ਆਉਣ ਵਾਲੇ ਦਿਨਾਂ 'ਚ ਕਿ ਕਿਸ ਤਰੀਕੇ ਨਾਲ ਉਹ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦਿੰਦੇ ਆ ਅੱਜ ਬੜੀ ਵੱਡੀ ਗੱਲ ਇੱਕ ਆ ਕੇ ਖੜੀ ਹੋ ਗਈ ਆਮ ਆਦਮੀ ਪਾਰਟੀ ਦੇ ਮੂਰੇ ਕੇਜਰੀਵਾਲ ਸਾਹਿਬ ਦੇ ਮੂਰੇ ਭਗਵੰਤ ਮਾਨ ਸਾਹਿਬ ਦੇ ਮੂਰੇ ਵੀ ਹਰਿਆਣਾ ਸਰਕਾਰ ਨੇ ਐਮਐਸਪੀ ਆਪਣੇ ਕਿਸਾਨਾਂ ਲਈ ਕਰਕੇ ਦਿਖਾ ਦਿੱਤੀ ਨੋਟੀਫਿਕੇਸ਼ਨ ਹੋ ਗਿਆ ਸਰਕਾਰ ਨੇ ਆਪਣੀ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਮੈਂ ਸਾਡੇ ਦਾ ਉੱਥੇ ਦੇ ਕਿਸਾਨ ਉੱਥੇ ਦੇ ਮਜ਼ਦੂਰ ਅੱਜ ਆਪਣੇ ਮੁੱਖ ਮੰਤਰੀ ਦੇ ਅੱਜ ਬੀਜੇਪੀ ਦੇ ਮੈਂ ਸਾਡੇ ਦਾ ਉਹ ਜਿੰਨਾ ਧੰਨਵਾਦ ਕਰਦੇ ਹੋਣਗੇ ਉਹ ਘੱਟ ਪਰ ਅੱਜ ਹੁਣ ਇੱਕ ਪਾਸੇ ਸਥਿਤੀ ਹਰਿਆਣਾ ਛੋਟਾ ਭਰਾ ਉਹ ਸਾਡੋ ਕਿਤੇ ਦੀ ਕਿਤੇ ਅੱਗੇ ਨਿਕਲ ਗਿਆ ਅੱਜ ਮੁੱਖ ਮੰਤਰੀ ਸਾਹਿਬ ਅੱਜ ਬੜੀ ਵੱਡੀ ਥੋੜੀ ਘੜੀ ਆ ਗਈ ਹੈ ਥੋੜੀ ਧਿਆਨ ਦੀ ਗੜੀ ਆ ਗਈ ਹੈ ਮੈਂ ਉਹ ਮੁੱਦਿਆਂ ਤੋਂ ਨਹੀਂ ਫਟਦਾ ਵੀ ਸੈਂਟਰ ਨੇ ਹੀ ਦੇਣਾ ਇਹ ਕਰਨ ਉਹ ਮੁੱਦੇ ਬਿਲਕੁਲ ਠੀਕ ਨੇ ਜਿਹੜੇ ਗੁਰਨਾਥ ਸਾਹਿਬ ਅੱਥੇ ਪਰ ਅੱਜ ਧਿਆਨ ਦੀ ਗੜੀ ਸੀਐਮ ਸਾਹਿਬ ਥੋੜੀ ਆ ਗਈ ਹੁਣ ਤੁਸੀਂ ਤੁਹਾਡਾ ਸਭ ਤੋਂ ਵੱਡਾ ਧਿਆਨ ਵੀ ਤੁਸੀਂ ਪੰਜਾਬ ਦੇ ਜਿਹੜੇ ਸਭ ਤੋਂ ਵੱਡੀ ਪੰਜਾਬਾ ਪੰਜਾਬੀ ਪੰਜਾਬੀ ਸੂਬਾ ਕਿਸਾਨਾਂ ਦਾ ਕਿਸਾਨਾਂ ਦੀ ਇਹ ਮਾਂ ਧਰਤੀ ਆ ਜਿਹੜੀ ਤੇ ਅੱਜ ਉਹ ਤੁਹਾਡੇ ਮੂਹਰੇ ਆ ਕੇ ਇਹ ਬਹੁਤ بڑا ਸਵਾਲ ਖੜਾ ਹੋ ਗਿਆ ਹੁਣ ਪਤਾ ਲੱਗੂ ਵੀ ਕੌਣ ਬੜੇ ਮੇਖਾਣੀ ਕਿਵੇਂ ਨਿੱਤਰੂ ਉਧਰ ਤਾਂ ਨਿੱਤਰ ਗਿਆ ਸੈਣੀ ਸਾਹਿਬ ਤੇ ਹੁਣ ਸਵਾਲ ਤੁਹਾਡੇ ਮੂਰੇ ਖੜਾ ਏ ਆਉਣ ਵਾਲੇ ਦਿਨਾਂ ਚ 23 ਜਿਹੜੀਆਂ ਫਸਲਾਂ ਤੇ ਐਮਐਸਪੀ ਦੇਣੀ ਸੀ ਉਹ ਅੱਜ ਸਾਰੇ ਐਮਐਲਏ ਨੂੰ ਮੈਂ ਪੁੱਛਣਾ ਜਿਹੜੇ 95 96 ਐਮਐਲਏ ਹੋ ਗਏ ਨੇ ਅੱਜ ਪੁੱਛੋ ਤਾਂ ਆਪਣੇ ਸੀਐਮ ਨੂੰ ਅੱਜ ਜਾਂ ਲੋਕ ਇਹ ਪੁੱਛਣ ਕੱਲੇ ਕੱਲੇ ਲੋਕ ਇਹ ਤਾਂ ਜਿੱਤੇ ਹੋਏ ਆ ਇਹ ਤਾਂ ਜਿੱਤੇ ਹੋਏ ਆ ਤੁਹਾਡੇ ਚਤਾਏ ਹੋਏ ਆ ਅੱਜ ਇਹਨਾਂ ਨੂੰ ਘੇਰੋ ਅੱਜ ਇਹਨਾਂ ਨੂੰ ਪੁੱਛੋ ਕਿ ਹਰਿਆਣੇ ਵਾਲਿਆਂ ਨੇ ਤਾਂ ਕਰਤਾ ਭਾਈ ਤੁਸੀਂ ਆਮ ਆਦਮੀ ਪਾਰਟੀ ਵਾਲੇ ਕਿੱਥੇ ਹੋ ਕਿੱਥੇ ਗਵਾਚੇ ਹੋਏ ਹੋ ਜਿਵੇਂ ਤੁਸੀਂ ਸਾਡਾ ਵਿਰੋਧ ਕਰਦੇ ਸੀ ਜੀ ਵੈਲਕਮ ਆ ਤੁਹਾਡਾ ਵਿਰੋਧ ਕਰਨਾ ਪਰ ਅੱਜ ਜਦੋਂ ਹਰਿਆਣੇ ਨੇ ਕਰਕੇ ਦਿਖਾਤਾ ਤੇ ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਲੀਡਰਾਂ ਨੂੰ ਇਹਨਾਂ ਨੂੰ ਮੰਤਰੀਆਂ ਨੂੰ ਐਮਪੀਆਂ ਨੂੰ ਅੱਜ ਇੱਕ ਹੋਰ ਮੈਂ ਨਾਲ ਕਹਿੰਦਾ ਇਹਨਾਂ ਨੂੰ ਤੁਸੀਂ ਪੁੱਛੋ ਇਹਨਾਂ ਦੇ ਘਰਾਂ 'ਚ ਜਾ ਕੇ ਹੋਰ ਮੈਨੂੰ ਇੱਕ ਦੁੱਖ ਦੀ ਸਭ ਤੋਂ ਵੱਡੀ ਗੱਲ ਹੈ ਮੈਂ ਜਦੋਂ ਤੱਕ ਐਮਤ ਨੇ ਮੈਂ ਪਾਰਲੀਮੈਂਟ ਸੀ ਮੈਂ ਕਦੇ ਵੀ ਇਹ ਹੋਇਆ ਨਹੀਂ ਸੀ ਚਾਹੇ ਮੈਂ ਸਵਾ ਸਾਲ ਸਵਾ ਸਾਲ ਕਿਸਾਨਾਂ ਦੇ ਬਰਾਬਰ ਜਨਾਬ ਉਹਨਾਂ ਚਿਰ ਮੈਂ ਧਰਨੇ 'ਤੇ ਬੈਠਾ ਰਿਹਾ ਸਵਾ ਸਾਲ ਇੱਕ ਵੀ ਲੀਡਰ ਜਿਹੜੇ ਅੱਜ ਜਿੰਨੇ ਵੀ ਐਮਪੀ ਨੇ ਜਿੰਨੇ ਵੀ ਇੱਕ ਨਹੀਂ ਕਿਸੇ ਨੇ ਇੱਕ ਨੇ ਵੀ ਅਪਸੈਂਸ਼ਨ ਸੀ ਰੋਜ਼ ਬਾਹਰ ਤਮਾਸ਼ਾ ਕਰਦੀ ਸੀ ਰੋਜ਼ ਬਾਹਰ ਤਮਾਸ਼ਾ ਕਰਦੇ ਸੀ ਇੱਕ ਕਾਂਗਰਸ ਪਾਰਟੀ ਦੇ ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ ਕੀਤੀ ਪਾਰਲੀਮੈਂਟ 'ਚ ਦੱਸੋ ਇਹਨਾਂ ਨੂੰ ਪਹਿਲਾਂ ਪੁੱਛੋ ਕਿ ਕਿਉਂ ਭੇਜਿਆ ਤੁਹਾਨੂੰ ਕਿਸ ਲਈ ਭੇਜਿਆ ਪਾਰਲੀਮੈਂਟ ਇੱਕ ਵੀ ਵਿంటర్ ਸੈਸ਼ਨ 'ਚ ਇਹਨਾਂ 'ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ ਇਹਦੂ ਤਾਂ ਚੰਗੀ ਆ ਹਰਸਿਮਰਤ ਕੌਰ ਉਹਨੂੰ ਟਾਈਮ ਮਿਲਿਆ ਉਹਨਾਂ ਨੇ ਗੱਲ ਕੰਨੀ ਲੀ ਕੀਤੀ ਕੀਤੀ ਆ ਜਿਨੇ ਕਮ ਕਵਾਂਗੇ ਕੀਤੀ ਦੂਜੇ ਪਾਸੇ ਆ ਲੀਡਰੋਂ ਪਖੰਡ ਨਾ ਕਰੋ ਅੱਜ ਡੰਦੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ ਤੁਸੀਂ ਮਖੌਲ ਫੋਟੋਆਂ ਖਚਾਉਣ ਰੋਜ਼ ਤੁਸੀਂ ਜਾਣੇ ਹੋ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਜੇ ਤੁਸੀਂ ਆਪਣੇ ਨੂੰ ਲੀਡਰ ਕਹਾਉਨੇ ਹੋ ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ ਤਾਂ ਬੈਠੋ ਤਾਂ ਜਰਾ ਇਸ ਠੰਡ ਚ ਸੜਕ ਤੇ ਕੁਜ਼ੀਆ ਕੋ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ 'ਚ ਫੋਟੋ ਖਿਚਾਉਣੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਵੀਡੀਓ 'ਚ ਪਾ ਦਿੰਦੇ ਆ। ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ ਨਾ ਉਦੋਂ ਤੁਹਾਡੇ 'ਚ ਕੋਈ ਕਿਸੇ 'ਚ ਹਿੰਮਤ ਪਈ ਇੱਕ ਦਿਨ ਵੀ ਧਰਨੇ 'ਚ ਬੈਠਣ ਦੀ। ਧੋਖੜ ਤਾਂ ਦਗਾਲੀ ਛੱਡੋ। ਇਹ ਮਾਨ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਵਾ ਸਾਲ ਕਿਸਾਨਾਂ ਦੇ ਹੱਕ 'ਚ ਅੰਦਰ ਤੋਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ ਅੱਗੇ ਵੀ ਖੜਾਂਗੇ। ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ ਜੇ ਤੁਹਾਡੇ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਤਾਂ ਬੈਠੋ ਮਰਨ ਵਰਤੇ ਬਰਾਬਰ ਬੈਠੋ ਭੁਖ ਹੜਤਾਲ ਤੇ ਬਰਾਬਰ ਤੁਹਾਡਾ ਪ੍ਰਧਾਨ ਬੈਠੇ ਤੁਹਾਡਾ ਸੀਐਲਪੀ ਲੀਡਰ ਬੈਠੇ ਇੱਕ ਦਿਨ ਵੀ ਪਰ ਤੁਸੀਂ ਠੰਡੀਆਂ ਰਾਤਾਂ ਚ ਕਿੱਥੇ ਬੈਹਿ ਸਕਦੇ ਜੇ ਨਹੀਂ ਬੈਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ ਲੋਕ ਜਾਣਦੇ ਆ ਸਭ ਕੁਝ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਜਿੰਨੀਆਂ ਨੇ ਵੀ ਵੋਟਰਾਂ ਨੇ ਸਾਰੇ ਪੰਜਾਬ 'ਚ ਬੀਜੇਪੀ ਨੂੰ ਵੋਟ ਪਾਈ ਹੈ ਬੀਜੇਪੀ ਦੇ ਨਮਾਇੰਦਿਆਂ ਨੂੰ ਵੋਟ ਪਾਈ ਹੈ ਚਾਹੇ ਕੋਈ ਜਿੱਤਿਆ ਹੋਵੇ ਚਾਹੇ ਕੋਈ ਹਾਰਿਆ ਹੋਵੇ ਤੁਹਾਡਾ ਖਾਸ ਤੌਰ ਤੇ ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦ ਅਸੀਂ ਇਮਾਨਦਾਰੀ ਨਾਲ ਲੱਗੇ ਰਵਾਂਗੇ ਲੱਗੇ ਰਵਾਂਗੇ ਕਿ ਜਦੋਂ ਤੱਕ ਬੀਜੇਪੀ ਦੀ ਜਿੱਤ ਨਹੀਂ ਹੁੰਦੀ ਪੰਜਾਬ 'ਚ ਉਦੋਂ ਤੱਕ ਲੋਕਾਂ ਦੇ ਕੋਲੋਂ ਬਾਰ-ਬਾਰ ਅਸੀਂ ਹੱਥ ਜੋੜ ਕੇ ਵੋਟ ਮੰਗਦੇ ਰਵਾਂਗੇ ਚੜ੍ਹਦੀਕਲਾ ਪੰਜਾਬ ਦੀ ਡਿਵੈਲਪਮੈਂਟ ਲਈ ਹੋਰ ਕੋਈ ਨਹੀਂ ਕਰ ਸਕਦਾ ਨਾ ਫੇਰ ਕਹਿ ਦਮਾ ਹੋਰ ਕੋਈ ਨਹੀਂ ਕਰ ਸਕਦਾ ਤੇ ਸਾਰੇ ਮੇਰੇ ਜਿੱਤੇ ਹੋਏ ਜਿੰਨੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿੱਤੇ ਆ ਜਿੰਨੇ ਵੀ ਸਾਡੇ ਰੂਰਲ ਹਲਕੇ ਜਿਹੜੀਆਂ ਛੋਟੇ-ਛੋਟੇ ਸ਼ਹਿਰ ਨੇ ਕਸਵੇ ਆ ਉੱਥੇ ਵੀ ਬੀਜੇਪੀ ਨੇ ਆਪਣਾ ਖਾਤਾ ਖੋਲ੍ਹਿਆ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਮੁਵਾਕਵਾ ਦਿਨਾ ਤੇ ਜਿਹੜੇ ਸਾਡੇ ਕੈਂਡੀਡੇਟ ਜਿੱਤ ਨਹੀਂ ਸਕੇ ਸਾਡੇ ਵੀ ਤੁਸੀਂ ਜਿੱਤੇ ਹੋਏ ਸਾਡੇ ਤੁਸੀਂਓ ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ ਧੰਨਵਾਦ